Welcome to my channel. ਅੱਜ ਅਸੀਂ ਗਰਮੀਆਂ ਦੀ ਜਿਹੜੀ ਸਪੈਸ਼ਲ ਚੀਜ਼ ਇੱਕ ਬਣਾਉਣ ਲੱਗੇ ਆ, ਕਿਉਂਕਿ ਗਰਮੀਆਂ ਵਿੱਚ ਠੰਡਾ ਜਿਹੜਾ ਆ, ਸਾਡਾ ਹਰ ਵੇਲੇ ਮਨ ਕਰਦਾ ਕਿ ਠੰਡਾ ਕੁਛ ਖਾਣ ਨੂੰ ਹੋਵੇ, ਔਰ ਸਾਰੇ ਜਿਹੜਾ ਠੰਡਾ ਖਾਣਾ ਪਸੰਦ ਕਰਦੇ ਆ, ਕੋਈ ਆਈਸਕ੍ਰੀਮ, ਕੋਈ ਕੁਛ। ਅਸੀਂ ਅੱਜ ਕੋਈ ਅਲੱਗ ਤਰ੍ਹਾਂ ਦੀ ਰੈਸਪੀ ਜਿਹੜੀ ਹੈ ਤੁਹਾਡੇ ਲਈ ਲੈ ਕੇ ਆਏ ਆ। ਸਾਡੀ ਵੀਡੀਓ ਨਾਲ ਬਣੇ ਰਹੋ। ਆਜੋ ਦੇਖੀਏ ਅਸੀਂ ਉਸ ਵਾਸਤੇ ਕੀ ਕੀ ਲਿਆ ਆ। ਇਹ ਮੈਂ ਵਰਮੀਸੈਲੀ ਲੈ ਲਈ ਹੈ ਇੱਕ ਕਟੋਰੀ, ਇਹ ਮੈਂ ਸ਼ਹਿਦ ਲੈ ਲਿਆ ਆ, ਦੁੱਧ ਲੈ ਲਿਆ ਆ। ਆਪਾਂ ਦੁੱਧ ਦੀ ਕਿੰਨੀ ਕਿੰਨੀ ਕੁਆਂਟੀਟੀ ਯੂਜ਼ ਕਰਦੇ ਆ, ਆਪਾਂ ਨਾਲ ਨਾਲ ਦੱਸਾਂਗੇ। ਮੈਂਗੋ ਦੇ ਕਿਊਬ ਕੱਟ ਕੇ ਲੈ ਲਏ ਆ, ਅਨਾਰ ਲੈ ਲਿਆ ਅਸੀਂ, ਬਾਕੀ ਇੱਧਰ ਡਰਾਈ ਫਰੂਟ ਲਏ ਹੈਗੇ ਆ ਦੋ। ਇਹ ਅਸੀਂ ਖਰਬੂਜੇ ਦੇ ਬੀਜ ਲਏ ਆ ਔਰ ਕਾਜੂ ਲਏ ਆ। ਇੱਧਰ ਮੈਂ ਐਪਲ ਲੈ ਲਏ ਆ, ਇਹਨਾਂ ਨੂੰ ਵੀ ਆਪਾਂ ਕਿਊਬਸ ਵਿੱਚ ਕੱਟ ਲਾਂਗੇ। ਕਸਟਰਡ ਲਿਆ ਆ ਮੈਂ। ਬਾਕੀ ਦੇਖਦੇ ਆ ਆਪਾਂ ਕਿੰਨੀ ਕਿੰਨੀ ਕੁਆਂਟੀਟੀ ਕੀ ਕੀ ਆਪਾਂ ਯੂਜ਼ ਕਰਦੇ ਆ। ਆਜੋ ਦੇਖੀਏ। ਹਾਂਜੀ, ਅਸੀਂ ਪੈਨ ਲੈ ਲਿਆ, ਅਸੀਂ ਸੇਵੀਆਂ ਭੁੰਨਾਂਗੇ। ਪਹਿਲਾਂ ਅੱਗ ਬਾਲ ਲਈਏ ਆਪਾਂ। ਹਾਂਜੀ, ਅਸੀਂ 1 ਚਮਚ ਦੇਸੀ ਘਿਓ ਲੈ ਲਵਾਂਗੇ। ਤੁਸੀਂ ਜਿਹੜਾ ਵੀ ਪਸੰਦ ਕਰਦੇ ਆ ਉਹ ਲੈ ਸਕਦੇ ਆ ਚੀਜ਼, ਜਿਹੜੀ ਵੀ ਆਇਲ ਜਾਂ ਕੁਛ ਵੀ। ਮੈਂ ਇੱਥੇ ਦੇਸੀ ਘਿਓ ਦਾ 1 ਚਮਚ ਲਿਆ ਹੈਗਾ। ਅੱਗ ਅਸੀਂ ਮੀਡੀਅਮ ਮੀਡੀਅਮ ਰੱਖ ਲਾਂਗੇ ਪਹਿਲਾਂ, ਕਿਉਂਕਿ ਜਿਹੜੀਆਂ ਸੇਵੀਆਂ ਹੈ ਉਹਨਾਂ ਨੂੰ ਭੁੰਨਣ ਵਾਸਤੇ ਜਿਹੜੀ ਅੱਗ ਜਿਹੜੀ ਮੀਡੀਅਮ ਚਾਹੀਦੀ, ਨਹੀਂ ਤਾਂ ਉਹ ਜਲ ਜਾਣਗੀਆਂ। ਹਾਂਜੀ, ਘਿਓ ਸਾਡਾ ਜਿਹੜਾ ਆ ਮੈਲਟ ਹੋ ਗਿਆ। ਹੁਣ ਅਸੀਂ ਵਰਮੀਸੈਲੀ ਪਾ ਲਾਂਗੇ। ਹਾਂਜੀ, ਵਰਮੀਸੈਲੀ ਅਸੀਂ ਰੋਸਟ ਕਰ ਲਾਂਗੇ ਇਸ ਤਰ੍ਹਾਂ। ਅਸੀਂ ਅੱਜ ਦੋ ਤਰ੍ਹਾਂ ਦੀਆਂ ਪੁਡਿੰਗ ਬਣਾਵਾਂਗੇ, ਯੈਲੋ ਪੁਡਿੰਗ ਔਰ Green Pudding, ਜਿਹਦੇ ਵਾਸਤੇ ਅਸੀਂ ਵਰਮੀਸੈਲੀ ਦੋਨੋਂ ਦੇ ਵਿੱਚ ਯੂਜ਼ ਕਰਾਂਗੇ। ਤੇ ਦੋਨੋਂ ਇਹ ਜਿਹੜੀਆਂ ਰੈਸਪੀਜ਼ ਹੈਗੀਆਂ ਆ, ਦੋਨੋਂ ਪੁਡਿੰਗ ਜਿਹੜੀਆਂ, ਉਹਨਾਂ ਦੇ ਵਿੱਚ ਜਿਹੜੀਆਂ ਵਰਮੀਸੈਲੀ ਇਹ ਜਿਹੜੀਆਂ ਯੂਜ਼ ਹੋਣੀਆਂ, ਇਕੱਠੀਆਂ ਰੋਸਟ ਕਰ ਲੈਣੇ ਇੱਕ ਜਗ੍ਹਾ ਹੀ। ਅੱਗ ਅਸੀਂ ਮੀਡੀਅਮ ਮੀਡੀਅਮ ਰੱਖ ਕੇ ਇਹਨਾਂ ਨੂੰ ਹਲਕਾ ਜਿਹਾ ਬਰਾਊਨ ਕਰ ਲਈਏ ਪਹਿਲਾਂ। ਗਰਮੀਆਂ ਵਿੱਚ ਠੰਡੀਆਂ ਚੀਜ਼ਾਂ ਜਿਹੜੀਆਂ ਆ ਖਾਣੀਆਂ ਸਾਰਿਆਂ ਨੂੰ ਪਸੰਦ ਹੁੰਦੀਆਂ ਆ। ਸੋ ਘਰ ਵਿੱਚ ਹਰ ਇੱਕ ਦੀ ਇਹ ਡਿਮਾਂਡ ਹੁੰਦੀ ਹੈ ਕਿ ਕੋਈ ਨਾ ਕੋਈ ਅਲੱਗ ਰੈਸਪੀ ਜਿਹੜੀ ਆ ਜੋ ਕਿ ਠੰਡੀ ਹੋਵੇ ਬਣਾਈ ਜਾਵੇ ਤੇ ਸੌਖੀ ਵੀ ਹੋਵੇ ਔਰ ਘਰ ਦੇ ਵਿੱਚ ਜਿਹੜੀਆਂ ਪਈਆਂ ਚੀਜ਼ਾਂ ਉਹਨਾਂ ਦੇ ਨਾਲ ਬਣ ਸਕੇ। ਹਾਂਜੀ, ਮੀਡੀਅਮ ਸੇਕ ਤੇ ਅਸੀਂ ਜਿਹੜੀਆਂ ਸੇਵੀਆਂ ਭੁੰਨ ਲਈਆਂ ਆ। ਹੁਣ ਅਸੀਂ ਜਿਹੜੀਆਂ ਅਲੱਗ ਸੇਵੀਆਂ ਕੱਢ ਲਾਂਗੇ Green Pudding ਲਈ। ਹਾਫ ਸੇਵੀਆਂ ਅਸੀਂ Green Pudding ਲਈ ਰੱਖਾਂਗੇ, ਹਾਫ ਅਸੀਂ ਯੈਲੋ ਪੁਡਿੰਗ ਲਈ ਰੱਖਾਂਗੇ। ਹਾਂਜੀ, ਹਾਫ ਅਸੀਂ Green Pudding ਲਈ ਰੱਖ ਲਈਆਂ। ਪਹਿਲਾਂ ਅਸੀਂ ਯੈਲੋ ਪੁਡਿੰਗ ਤਿਆਰ ਕਰਾਂਗੇ। ਰੋਸਟ ਹੋਣ ਤੋਂ ਬਾਅਦ ਸੇਵੀਆਂ ਨੂੰ ਇਹਦੇ ਵਿੱਚ ਅਸੀਂ ਦੁੱਧ ਐਡ ਕਰਾਂਗੇ। ਹਾਂਜੀ, ਦੁੱਧ ਅਸੀਂ ਓਨਾ ਪਾਉਣਾ ਕਿ ਜਿਹੜੀਆਂ ਸਾਡੀਆਂ ਸੇਵੀਆਂ ਆ ਇਸ ਤਰ੍ਹਾਂ ਡਿਪ ਹੁੰਦੀਆਂ ਹੋਣ ਬਸ। ਹਾਫ ਕੱਪ ਹੀ ਦੁੱਧ ਲੱਗਿਆ। ਜਿਹੜੀਆਂ ਸੇਵੀਆਂ ਇਸ ਤਰ੍ਹਾਂ ਡਿਪ ਹੁੰਦੀਆਂ ਹੋਣ ਤੇ ਇਹਨਾਂ ਨੂੰ ਅਸੀਂ ਪਕਾ ਲਵਾਂਗੇ, ਤਾਂ ਕਿ ਜਿਹੜੀਆਂ ਸੇਵੀਆਂ ਆ ਅੱਛੀ ਤਰ੍ਹਾਂ ਫੁੱਲ ਕੇ ਤਿਆਰ ਹੋ ਜਾਣ।
ਜਦ ਤੱਕ ਸਾਡੀਆਂ ਸੇਵੀਆਂ ਜਿਹੜੀਆਂ ਆ ਭੁੱਜ ਰਹੀਆਂ ਆ, ਅਸੀਂ ਦੁੱਧ ਲੈ ਕੇ, 4-5 ਚਮਚੇ ਦੁੱਧ ਲੈ ਕੇ, ਠੰਡਾ ਦੁੱਧ ਲੈਣਾ ਤੁਸੀਂ ਰੂਮ ਟੈਂਪਰੇਚਰ ਤੇ ਜਿਹੜਾ ਹੋਵੇ, 3 ਚਮਚੇ ਜਿਹੜੇ ਆ ਕਸਟਰਡ ਦੇ ਪਾ ਲੈਣੇ ਆ ਭਰ ਕੇ। ਔਰ ਘੋਲ ਲੈਣਾ ਤੁਸੀਂ ਅੱਛੀ ਤਰ੍ਹਾਂ, ਤਾਂ ਕਿ ਇਹਦੇ ਵਿੱਚ ਲੰਪਸ ਨਾ ਰਹਿਣ। ਅਗਰ ਤੁਸੀਂ ਦੁੱਧ ਜਿਹੜਾ ਰੂਮ ਟੈਂਪਰੇਚਰ ਤੇ ਲਓਗੇ ਤੇ ਵਿੱਚ ਕਸਟਰਡ ਘੋਲਣ 'ਚ ਕੋਈ ਵੀ ਦਿੱਕਤ ਨਹੀਂ ਆਊਗੀ। ਇਹਦੇ ਵਿੱਚ ਕੋਈ ਵੀ ਗੁਠਲੀਆਂ ਜਿਹੜੀਆਂ ਆ ਨਹੀਂ ਹੋਣਗੀਆਂ। ਦੇਖੋ, ਹੁਣ ਅਸੀਂ ਥੋੜਾ ਥੋੜਾ ਕਰਕੇ ਇਹਨੂੰ ਸ਼ਿਫਟ ਕਰ ਦਾਂਗੇ ਵਿੱਚ। ਹਾਂਜੀ, ਅਸੀਂ ਥੋੜਾ ਥੋੜਾ ਕਰਕੇ ਜਿਹੜਾ ਆ ਦੁੱਧ ਜਿਹੜਾ ਅਸੀਂ ਇਹਦੇ ਵਿੱਚ ਮਿਕਸ ਕਰ ਦੇਣਾ ਆ। ਮੀਡੀਅਮ ਅੱਗ ਤੇ ਅਸੀਂ ਇਹਨੂੰ ਉਬਾਲਾ ਆਉਣ ਤੱਕ ਰੱਖਾਂਗੇ। ਹਾਂਜੀ, ਦੇਖੋ, ਸੇਵੀਆਂ ਵੀ ਫੁੱਲ ਚੁੱਕੀਆਂ ਆ ਔਰ ਉਬਾਲਾ ਵੀ ਆ ਰਿਹਾ ਹੈ। ਹੁਣ ਅਸੀਂ 1 ਚਮਚ ਹਨੀ ਪਾ ਲਾਂਗੇ। ਮੈਂ ਬਹੁਤ ਹਲਕਾ ਸ਼ਹਿਦ ਪਾਇਆ ਕਿਉਂਕਿ ਮੈਨੂੰ ਮਿੱਠਾ ਘੱਟ ਪਸੰਦ ਆ, ਕਿਉਂਕਿ ਮੈਂ ਮਿੱਠਾ ਘੱਟ ਖਾਂਦੀ ਆ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਪਾ ਸਕਦੇ ਆ। ਦੇਖੋ, ਇਹ ਬਿਲਕੁਲ ਸੇਵੀਆਂ ਬਣ ਚੁੱਕੀਆਂ ਆ। ਹੁਣ ਅਸੀਂ ਇਹਨਾਂ ਨੂੰ ਅਲੱਗ ਕੱਢ ਲਾਂਗੇ ਠੰਡਾ ਹੋਣ ਲਈ। ਤੱਕ ਇਹ ਠੰਡਾ ਹੋਊਗਾ, ਅਸੀਂ ਗ੍ਰੀਨ ਪੁਡਿੰਗ ਦੀ ਤਿਆਰੀ ਕਰ ਲਾਂਗੇ। ਹਾਫ ਸੇਵੀਆਂ ਕੱਢੀਆਂ ਸੀ, ਉਹ ਇਹਦੇ ਵਿੱਚ ਸ਼ਿਫਟ ਕਰ ਲੈਂਦੇ ਆ ਆਪਾਂ ਪੈਨ 'ਚ। ਪਹਿਲਾਂ ਆਪਾਂ ਰੋਸਟ ਕਰ ਚੁੱਕੇ ਆ ਇਹਨੂੰ। ਹੁਣ ਇਹਦੇ ਵਿੱਚ ਅਸੀਂ ਦੁੱਧ ਪਾ ਲਾਂਗੇ। ਦੁੱਧ ਅਸੀਂ ਓਨਾ ਪਾ ਲੈਣਾ ਕਿ ਇਹ ਡੁੱਬ ਸਕਣ ਔਰ ਫੁੱਲ ਕੇ ਇਹਦੇ ਵਿੱਚ ਤਿਆਰ ਹੋ ਸਕਣ, ਤੇ ਅੱਗ ਅਸੀਂ ਮੀਡੀਅਮ ਰੱਖਣੀ ਆ। ਦੁੱਧ ਲੈ ਲੈਣਾ ਆ ਤੇ ਅਸੀਂ ਗ੍ਰੀਨ ਜਿਹੜਾ ਫੂਡ ਕਲਰ ਆ, ਉਹ ਅਸੀਂ 1 ਪਿੰਚ ਲਿਆ। ਦੇਖੋ, ਹਾਂਜੀ, 1 ਪਿੰਚ ਅਸੀਂ ਰੂਮ ਟੈਂਪਰੇਚਰ ਤੇ ਦੁੱਧ ਲੈ ਕੇ ਘੋਲ ਲਿਆ ਇੱਧਰ। ਹਾਂਜੀ, ਦੇਖੋ, ਇਸ ਤਰ੍ਹਾਂ ਉਬਾਲਾ ਆਉਣ ਲੱਗ ਗਿਆ ਦੁੱਧ ਨੂੰ ਤੇ ਇਹ ਜਿਹੜੀਆਂ ਸੇਵੀਆਂ ਆ ਫੁੱਲ ਜਾਣਗੀਆਂ ਤੇ ਫਿਰ ਸਾਡਾ ਇਹ ਜਿਹੜਾ ਹੈਗਾ ਆ ਤਿਆਰ ਹੋ ਜਾਣਗੀਆਂ ਸੇਵੀਆਂ ਵਾਲਾ ਮਟੀਰੀਅਲ, ਤੇ ਫਿਰ ਅਗਲਾ ਸਟੈਪ ਕਰਾਂਗੇ ਅਸੀਂ। ਹਾਂਜੀ, ਇਹ ਦੇਖੋ, ਜਿਸ ਤਰ੍ਹਾਂ ਜਿਸ ਤਰ੍ਹਾਂ ਦੁੱਧ ਜਿਹੜਾ ਸੰਘਣਾ ਹੋ ਰਿਹਾ ਆ ਤੇ ਸੇਵੀਆਂ ਜਿਹੜੀਆਂ ਫੁੱਲ ਰਹੀਆਂ ਆ ਤੇ ਇਹ ਬਣ ਕੇ ਤਿਆਰ ਹੋ ਰਿਹਾ ਆ ਹੌਲੀ ਹੌਲੀ। ਇਹ ਮੀਡੀਅਮ ਮੀਡੀਅਮ ਅੱਗ ਤੇ ਇਸ ਤਰ੍ਹਾਂ ਤੁਸੀਂ ਬਣਾਉਣਾ ਆ ਕਿ ਫਿਰ ਇਹ ਅੱਛੀ ਤਰ੍ਹਾਂ ਜਿਹੜੀਆਂ ਬਣ ਕੇ ਤਿਆਰ ਹੁੰਦੀਆਂ ਆ। ਤੁਸੀਂ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਸਮਰ ਸਪੈਸ਼ਲ ਰੈਸਪੀਜ਼ ਹੁੰਦੀਆਂ ਆ, ਬਣਾਓ ਔਰ ਬੱਚਿਆਂ ਨੂੰ ਖੁਸ਼ ਕਰੋ। ਬੱਚੇ ਬਹੁਤ ਖੁਸ਼ ਹੁੰਦੇ ਆ, ਬਾਹਰ ਤੋਂ ਕੋਈ ਚੀਜ਼ ਮੰਗਾਉਣ ਦੀ ਜਿੱਦ ਫਿਰ ਨਹੀਂ ਕਰਦੇ। ਸੇਵੀਆਂ ਜਿਹੜੀਆਂ ਆ ਬਣ ਕੇ ਤਿਆਰ ਹੋ ਗਈਆਂ ਆ। ਹੁਣ ਅਸੀਂ ਇਹਦੇ ਵਿੱਚ ਗ੍ਰੀਨ ਕਲਰ ਜਿਹੜਾ ਸੀਗਾ ਮਿਕਸ ਕਰ ਦਾਂਗੇ। ਹਾਂਜੀ, ਐਂਡ ਵਿੱਚ ਅਸੀਂ 2 ਚਮਚ ਹਨੀ ਪਾ ਲਾਂਗੇ। ਤੁਸੀਂ ਇਹਦੀ ਜਗ੍ਹਾ ਤੇ ਚੀਨੀ ਵੀ ਯੂਜ਼ ਕਰ ਸਕਦੇ ਆ। ਅੱਛੀ ਤਰ੍ਹਾਂ ਮਿਕਸ ਕਰ ਲਾਂਗੇ ਔਰ ਨੀਚੇ ਉਤਾਰ ਲਾਂਗੇ।
ਉਹ ਜਿਹੜੀਆਂ ਆ ਸੇਵੀਆਂ ਠੰਡੀਆਂ ਹੁੰਦੀਆਂ, ਜਦ ਤੱਕ ਅਸੀਂ ਸੇਬ ਕੱਟ ਲੈਂਦੇ ਆ। ਸੇਬ ਜਿਹੜੇ ਆ, ਉਹਨਾਂ ਨੂੰ ਮੈਂ ਅੱਛੀ ਤਰ੍ਹਾਂ ਵਾਸ਼ ਕਰ ਲਿਆ ਪਹਿਲਾਂ। ਆਪਾਂ ਇਹਨਾਂ ਨੂੰ ਕਿਊਬ 'ਚ ਕੱਟ ਲਾਂਗੇ। ਹਾਂਜੀ, ਹੁਣ ਅਸੀਂ ਫਲੂਦਾ ਪੁਡਿੰਗ ਜਿਹੜੀ ਆ ਤਿਆਰ ਕਰਨ ਲੱਗੇ ਆ। ਪਹਿਲਾਂ ਅਸੀਂ ਯੈਲੋ ਫਲੂਦਾ ਪੁਡਿੰਗ ਜਿਹੜੀ ਤਿਆਰ ਕਰਾਂਗੇ। ਹਾਂਜੀ, ਸਭ ਤੋਂ ਪਹਿਲਾਂ ਅਸੀਂ ਸੇਬ ਪਾ ਲਾਂਗੇ। ਸਭ ਤੋਂ ਪਹਿਲਾਂ ਅਸੀਂ ਦੋਨਾਂ 'ਚ ਸੇਬ ਪਾ ਲਏ ਆ। ਹੁਣ ਅਸੀਂ ਇੱਕ ਲੇਅਰ ਜਿਹੜੀ ਫਲੂਦਾ ਦੀ ਪਾਵਾਂਗੇ। ਗ੍ਰੀਨ ਵਾਲੀ ਜਿਹੜੀ ਫਲੂਦਾ ਆ, ਅਸੀਂ ਉਹ ਪਾਵਾਂਗੇ। ਖਰਬੂਜੇ ਦੇ ਬੀਜ ਦੀ ਜਿਹੜੀ ਲੇਅਰ ਲਗਾ ਕੇ ਹੁਣ ਅਸੀਂ ਇੱਕ ਲੇਅਰ ਫਲੂਦਾ ਦੀ ਲਾ ਲਵਾਂਗੇ। ਇੱਧਰ ਵੀ ਅਸੀਂ ਇੱਕ ਲੇਅਰ ਪਾਵਾਂਗੇ Green ਫਲੂਦਾ ਦੀ। ਹਾਂਜੀ, ਜਿਹੜਾ ਅਸੀਂ ਯੈਲੋ ਪੁਡਿੰਗ ਬਣਾਵਾਂਗੇ, ਉਹਦੇ ਵਿੱਚ ਅਸੀਂ ਮੈਂਗੋ ਪਾਵਾਂਗੇ। ਗ੍ਰੀਨ ਵਾਲਾ ਜਿਹੜਾ ਸਾਡੀ ਫਲੂਦਾ ਪੁਡਿੰਗ ਆ, ਉਹਦੇ 'ਚ ਅਸੀਂ ਦੁਬਾਰਾ ਫਿਰ ਸੇਬ ਦੀ ਲੇਅਰ ਕਰਾਂਗੇ। ਫਿਰ ਦੁਬਾਰਾ ਫਲੂਦਾ ਦੀ ਲੇਅਰ ਆਪਾਂ ਇੱਕ ਲਗਾਵਾਂਗੇ। ਇੱਧਰ ਅਸੀਂ Green ਫਲੂਦਾ ਦੀ ਲੇਅਰ ਲਗਾ ਲਵਾਂਗੇ। ਹੁਣ ਅਸੀਂ ਅਨਾਰ ਦੇ ਦਾਣੇ ਜਿਹੜੇ ਆ, ਉਹਨਾਂ ਦੀ ਲੇਅਰ ਬਣਾ ਲਾਂਗੇ। ਹਾਂਜੀ, ਅਨਾਰ ਦੀ ਇੱਕ ਇੱਕ ਲੇਅਰ ਲਗਾਉਣ ਤੋਂ ਬਾਅਦ ਐਂਡ ਵਿੱਚ ਅਸੀਂ ਕਾਜੂ ਰੱਖ ਲਵਾਂਗੇ, ਟੌਪਿੰਗ ਕਰਾਂਗੇ ਕਾਜੂ ਦੀ। ਤੁਸੀਂ ਇਸ ਫਲੂਦਾ ਪੁਡਿੰਗ ਨੂੰ 2 ਘੰਟੇ ਫਰਿੱਜ ਵਿੱਚ ਰੱਖ ਕੇ ਇੰਜੋਏ ਕਰ ਸਕਦੇ ਆ। ਹਾਂਜੀ, ਸਾਡਾ ਯੈਲੋ ਤੇ Green ਫਲੂਦਾ ਪੁਡਿੰਗ ਜਿਹੜੀ ਤਿਆਰ ਆ। ਤੁਸੀਂ ਵੀ ਮੇਰੇ ਤਰੀਕੇ ਦੇ ਨਾਲ ਅਲੱਗ-ਅਲੱਗ ਸਮਰ ਸਪੈਸ਼ਲ ਰੈਸਪੀਜ਼ ਜਿਹੜੀਆਂ ਆ, ਬਣਾਓ। Thank you.